ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਸਤਾਈ ਨਵੰਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਸਵੇਰ ਵੇਲੇ ਹਲਕੀ ਜਿਹੀ ਧੁੰਦ, ਪਰ ਬਾਅਦ ਵਿੱਚ ਮੌਸਮ ਸਾਫ਼ ਹੋ ਗਿਆ ਹੈ। ਸੋਹਣੀ ਧੁੱਪ ਤਕਰੀਬਨ ਸਾਰੇ ਹੀ ਖੇਤਰਾਂ ਦੇ ਵਿੱਚ ਨਿਕਲੇਗੀ। ਹਵਾ ਲਗਾਤਾਰ ਪੱਛੋਂ ਦੀ ਚੱਲਦੀ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ। ਮੌਸਮ ਅਗਲੇ ਦੋ ਤੋਂ ਤਿੰਨ ਦਿਨ ਸਾਫ਼ ਅਤੇ ਖੁਸ਼ਕ ਰਹੇਗਾ, ਪਰ ਟੈਂਪਰੇਚਰ ਦੇ ਵਿੱਚ ਲਗਾਤਾਰ ਗਿਰਾਵਟ ਦੇਖੀ ਜਾ ਰਹੀ ਹੈ। ਦਿਨ ਬ ਦਿਨ ਦਿਨੇ ਵੀ ਠੰਡ ਵਿੱਚ ਵਾਧਾ ਹੁੰਦਾ ਹੋਇਆ ਦਿਖਾਈ ਲਗਾਤਾਰ ਦੇ ਦੇ ਰਿਹਾ ਹੈ। ਰਾਤਾਂ ਵੀ ਠੰਡੀਆਂ ਹੋ ਰਹੀਆਂ ਹਨ ਅਤੇ ਦਿਨ ਵੀ ਲਗਾਤਾਰ ਸਵੇਰ ਵੇਲੇ ਕਾਫੀ ਠੰਡ ਮਹਿਸੂਸ ਹੋ ਰਹੀ ਹੈ। ਮੀਂਹਾਂ ਤੋਂ ਤਕਰੀਬਨ ਇਹ ਮਹੀਨਾ ਵੀ ਰਾਹਤ ਹੀ ਰਹੀ ਹੈ। ਅਗਲੇ ਦੋ ਤੋਂ ਤਿੰਨ ਦਿਨ ਮੌਸਮ ਸਾਫ਼ ਅਤੇ ਖੁਸ਼ਕ ਰਹੇਗਾ, ਕਿਸੇ ਪ੍ਰਕਾਰ ਦਾ ਸਿਸਟਮ ਨਹੀਂ ਆਵੇਗਾ। ਜੇਕਰ ਇੱਕ ਦੋ ਸਿਸਟਮ ਆਉਂਦੇ ਹੋਏ ਦਿਖਾਈ ਵੀ ਦੇ ਰਹੇ ਹਨ, ਉਸ ਦਾ ਅਸਰ ਪਹਾੜਾਂ ਵਿੱਚ ਹੀ ਰਹੇਗਾ, ਪੰਜਾਬ ਵਿੱਚ ਉਸ ਦਾ ਅਸਰ ਨਾ ਮਾਤਰ ਜਿਹਾ ਹੀ ਰਹੇਗਾ। ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਹਿਮਾਚਲ, ਆਪਣਾ ਰਾਜਸਥਾਨ, ਹਰਿਆਣਾ, ਦਿੱਲੀ, ਇੱਥੇ ਤੱਕ ਵੀ ਮੌਸਮ ਸਾਫ਼ ਅਤੇ ਖੁਸ਼ਕ ਬਣਿਆ ਹੋਇਆ ਹੈ। ਆਉਣ ਵਾਲੇ ਦਿਨਾਂ ਵਿੱਚ ਇੱਥੇ ਹਵਾ ਦੀ ਗੁਣਵੱਤਾ ਦੇ ਵਿੱਚ ਕੁਝ ਖਾਸ ਸੁਧਾਰ ਦਿੱਲੀ ਵਿੱਚ ਦੇਖਣ ਨੂੰ ਨਹੀਂ ਮਿਲੇਗਾ, ਜਿਵੇਂ ਬਣਿਆ ਹੋਇਆ ਹੈ ਬਣਿਆ।